ਬਿਲਕੁਲ ਬਿਲਕੁਲ।
ਰੱਬ ਕਹਿੰਦਾ ਤੂੰ ਮੇਰੇ ਵੱਲ ਇੱਕ ਕਦਮ ਆਏਗਾ ਤੇ ਮੈਂ ਤੇਰੇ ਵੱਲ ਦਸ ਕਦਮ ਆਊਂ। ਆਪਣਾ ਕੁਝ ਨਹੀਂ ਬੰਦੇ ਦਾ,
ਆ ਸਹੀ ਆ।
ਮੇਰਾ ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਦੇ ਕਿਆ ਲਾਗੇ।
ਆ
ਮਤਲਬ ਬੜੀ ਚੰਗੀ ਗੱਲ ਆ, ਮਹਾਰਾਜ ਦਾ ਨਾਮ ਲਿਆ ਕਰੋ, ਗੁਰਦੁਆਰੇ ਜਾ ਕੇ ਮੱਥਾ ਟੇਕੋ, ਸ਼ਾਂਤੀ ਰਹੋ।
ਮੇਰਾ
ਕੱਲ ਨੂੰ ਸੂਪੇ, ਪਰਸੋਂ ਨੂੰ ਸੂਪੇ, ਤੇ ਬਾਕੀ ਸਾਰੀ ਚੰਗੀ ਜਿੰਨੀ ਹੈਗੀ ਰੱਖੋ ਤੇ ਨੇਕੀ ਦੇ ਕੰਮ ਕਰੋ।
ਹਾਂ ਯਾਦ ਆ
ਬਾਬੇ ਨਾਨਕ ਵਾਲੇ ਰਾਹ ਨੂੰ ਲੋਕੀ ਭੁੱਲ ਗਏ ਤੇ ਔਖੇ ਹੋ ਗਏ ਆ। ਕੀ ਆਉਂਦੀ ਵੇਖੀ ਸੀ ਇਹ ਮੱਝ ਅਜੇ ਆਪਣੇ ਕੋਲ ਖਲੋਤੀ ਆ।
ਆ ਆ
ਬਾਕੀ ਜਿਹੜੇ ਵੀਰ ਭਰਾ ਨੂੰ ਚੰਗੀ ਲੱਗੇ ਉਹ ਖੜ ਸਕਦਾ।
ਆ ਆ ਦੇਖੋ ਇੱਕ ਸਾਰ ਲੇਵਾ, ਠੀਕ ਆ ਜੀ। ਬਾਕੀ ਤੇ ਸਿੰਗ ਦੀ ਬਣਤਰ ਵੇਖ ਸਕਦੇ ਜੇ, ਵੈਸੇ ਮੋਹਰਾ ਬਰੀਡ ਨੂੰ ਛੋਟੀ ਸਿੰਗੀ ਫੱਬਦੀ ਆ।
ਲੋਕਾਂ ਨੂੰ ਇਹ ਅਪੀਲ ਆ ਵੀ ਚੰਗੇ ਕੰਮ ਕਰੋ, ਵਪਾਰ ਵੀ ਕਰਨਾ ਸੁੱਚਾ ਸਾਚਾ ਕਰੋ, ਕਿਉਂਕਿ
ਆ ਹਾਂ ਕੋਈ ਦਸ ਲੈ ਜੇ, ਬਾਰਾਂ ਲੈ ਜੇ, ਦਸਾਂ ਤੋਂ ਪੰਦਰਾਂ ਦਿਨਾਂ ਦੇ ਵਿਚਕਾਰ ਸੂੰਦੀ ਆ, ਉਸ ਅਕੋਰਡਿੰਗ ਤੁਸੀਂ ਸੌਦਾ ਕਰ ਲਿਓ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਵਰਪਾਲ ਪਹੁੰਚੇ ਆ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਜਦੋਂ ਕੋਈ ਵੀ ਭਰਾ ਆਪਣਾ ਚਾਹੇ ਮਾਲਵੇ ਵਾਲੀ ਸਾਈਡ ਤੋਂ ਆਓਗੇ ਤੁਸੀਂ ਤੇ ਤਰਨ ਤਾਰਨ ਤੋਂ ਦੋਸਤੋ ਪੁਰਾਣੀ ਸੜਕ ਜਿਹੜੀ ਬਿਲਕੁਲ ਆਉਂਦੀ ਹੈ, ਠੀਕ ਹੈ ਜੀ, ਵਾਇਆ ਚੱਬਾ ਤੇ ਅੰਮ੍ਰਿਤਸਰ ਨੂੰ ਜਾਂਦੀ ਹੈ, ਠੀਕ ਹੈ ਜੀ। ਤੇ ਬਾਬਾ ਨੋਧ ਸਿੰਘ ਦੀ ਜਗ੍ਹਾ ਤੋਂ ਵੀ ਤੁਸੀਂ ਟਰਨ ਲੈ ਕੇ ਚੜ੍ਹਦੇ ਪਾਸੇ ਵੱਲ ਪਿੰਡ ਵਰਪਾਲ ਵਿਜ਼ਿਟ ਕਰ ਸਕਦੇ ਜੇ। ਚਾਟੀ ਪਿੰਡ, ਜੇਕਰ ਇਧਰਲੇ ਪਿੰਡਾਂ ਦੀ ਗੱਲ ਕਰ ਲਈਏ ਤੇ ਇਧਰਲੇ ਪਾਸੇ ਪਿੰਡ ਚੜ੍ਹਦੇ ਪਾਸੇ ਵੱਲ ਚਾਟੀ ਪਿੰਡ ਤੇ ਪੰਡੋਰੀ, ਮਹਿਮਾ, ਵਣਝੜੀ ਤੇ ਕੋਟਲੀ, ਠੀਕ ਆ ਜੀ, ਇਹ ਪਿੰਡ ਇੱਧਰ ਆਉਂਦੇ ਆ। ਤੇ ਵਰਪਾਲ ਕਾਫੀ ਖਾਸਾ ਵੱਡਾ ਪਿੰਡ ਆ, ਸੋ ਸਾਰੇ ਭਰਾਵਾਂ ਨੂੰ ਪਤਾ ਹੀ ਆ ਜਿਹੜੇ ਜਾਂ ਮਾਝੇ ਤੋਂ ਬਿਲੋਂਗ ਕਰਦੇ ਆ ਤੇ ਚਾਹੇ ਕੋਈ ਵੀਰ ਆਉਂਦਾ ਦੂਰੋਂ ਨੇੜਿਓਂ, ਠੀਕ ਆ ਜੀ, ਲਾਈਵ ਲੋਕੇਸ਼ਨ ਲਾ ਕੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਜੀ। ਤਰਨ ਤਾਰਨ ਤੋਂ ਸਿਰਫ ਬਾਰਾਂ ਕੁ ਕਿਲੋਮੀਟਰ ਦੀ ਦੂਰੀ ਆ, ਕੋਈ ਦਸ ਬਾਰਾਂ ਕਿਲੋਮੀਟਰ ਦੀ। ਅੰਮ੍ਰਿਤਸਰ ਸਾਹਿਬ ਵੀ ਤਕਰੀਬਨ ਕੋਈ ਅੱਗੇ ਅੱਠ ਦਸ ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ, ਬਿਲਕੁਲ ਸੈਂਟਰ ਦੇ ਵਿੱਚ ਆ। ਤੇ ਮੇਨ ਜਿਹੜੀ, ਠੀਕ ਆ ਜੀ, ਇਤਿਹਾਸਿਕ ਜਗ੍ਹਾ ਬਾਬਾ ਨੋਧ ਸਿੰਘ ਜੀ, ਠੀਕ ਆ ਜੀ, ਉੱਥੋਂ ਸਿੱਧੀ ਸੜਕ ਜਿਹੜੀ ਤੁਸੀਂ ਟਰਨ ਲੈ ਕੇ ਪਿੰਡ ਵਰਪਾਲ ਵਿਜ਼ਿਟ ਕਰ ਜਾਓਗੇ। ਤਰੀਕ ਅੱਜ ਛੇ ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਮਾਰਨਿੰਗ ਸਾਢੇ ਗਿਆਰਾਂ ਬਾਰਾਂ ਕੁ ਵਜੇ ਦਾ ਟਾਈਮ ਆ। ਅੱਜ ਕਿਸਾਨ ਵੀਰੋ ਇਸ ਵੀਡੀਓ ਦੇ ਵਿੱਚ ਟੋਟਲ ਚਾਰ ਐਨੀਮਲ ਦਿਖਾਉਣੇ ਆ ਤੁਹਾਨੂੰ। ਮਾਲ ਤਕਰੀਬਨ ਆਉਂਦਾ ਰਹਿੰਦਾ, ਵਪਾਰ ਲੈਣ ਦਾ ਕੰਮ ਆ, ਕੋਈ ਪੈਂਤੀ ਚਾਲੀ ਸਾਲ ਦਾ ਭਾਜੀ ਮੇਜਰ ਸਿੰਘ ਹੋਣਾ ਦਾ ਕੰਮ ਆ। ਵੀਡੀਓ ਆਪਾਂ ਅੱਜ ਪਹਿਲੀ ਬਣਾ ਰਹੇ ਹਾਂ ਅੱਜ ਇਸ ਘਰ ਤੋਂ, ਅੱਗੇ ਵੀ ਤੁਹਾਨੂੰ ਮਾਲ ਦਿਖਾਉਂਦੇ ਰਵਾਂਗੇ। ਫਿਲਹਾਲ ਜਿਹੜਾ ਅੱਜ ਇਸ ਵੀਡੀਓ ਦੇ ਵਿੱਚ ਪਸ਼ੂ ਐਨੀਮਲ ਤੁਹਾਨੂੰ ਦਿਖਾਉਣੇ ਆ, ਚਾਰ ਹੋਣਗੇ। ਦੋ ਇੱਧਰ ਮੱਝਾਂ ਤੁਸੀਂ ਸਾਹਮਣੇ ਦੇਖ ਰਹੇ ਜੇ, ਇੱਕ ਸੂਈ ਸਵਾਈ ਆ, ਇੱਕ ਝੋਟੀ ਗੱਭਣ ਢੁੱਕੀ ਆ, ਠੀਕ ਆ ਜੀ। ਤੇ ਇਧਰਲੇ ਪਾਸੇ ਜੇਕਰ ਗੱਲ ਕਰੀਏ ਦੋ ਵਹਿੜਾਂ ਤੁਹਾਨੂੰ ਦਿਖਾ ਦਿਆਂਗੇ, ਇੱਕ ਗੱਭਣ ਤੇ ਇੱਕ ਸੂਈ ਸਵਾਈ ਆ, ਕੋਈ ਦੂਜੇ ਤੀਜੇ ਦਿਨ ਦੇ ਦੌਰਾਨ ਅੱਜ ਸਮਾਂ ਹੋ ਗਿਆ, ਠੀਕ ਆ ਜੀ। ਤੇ ਬੋਲੇ ਦੇ ਵਿੱਚ ਹੀ ਇਹ ਚੱਲਣ ਡਈ ਆ। ਸੋ ਚੌਂ ਨਗਾਂ ਦੀ ਡਿਟੇਲ ਆਪਾਂ ਲੈ ਲਵਾਂਗੇ। ਸੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ। ਇੱਥੇ ਆਣ ਕੇ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਸਕਦੇ ਹੋ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਭਾਜੀ ਮੇਜਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੀ?
ਬੜੇ ਵਧੀਆ ਭਾਜੀ, ਹੋਰ ਸੁਣਾਓ ਠੀਕ ਠਾਕ?
ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ, ਕਿਰਪਾ ਗੁਰੂ ਰਾਮਦਾਸ ਜੀ ਦੀ।
ਠੀਕ ਆ, ਸ਼ੁਕਰ ਹੈ ਮਾਲਕ ਦਾ।
ਹਾਂਜੀ
ਭਾਜੀ ਮੰਨ ਲਓ ਵੀ ਜਦੋਂ ਆਪਾਂ ਤਰਨ ਤਾਰਨ ਤੋਂ ਆਉਣੇ ਆ ਅੰਮ੍ਰਿਤਸਰ ਨੂੰ ਤੇ ਗੋਲਬਾੜ ਤੋਂ ਅੱਗੇ ਚੌਂਕੀ ਤੋਂ ਵੀ ਆਪਣੇ ਪਿੰਡ ਨੂੰ ਸੜਕ ਆਉਂਦੀ ਆ।
ਹਾਂਜੀ ਹਾਂਜੀ ਹਾਂਜੀ, ਹਾਂਜੀ ਹਾਂਜੀ, ਕੰਬਲਾਂ ਵਾਲੀ ਫੈਕਟਰੀ ਬਣੀ ਆ ਜੀ, ਉਹਦੇ ਨਾਲ ਹੀ ਆਪਣੇ ਪਿੰਡ ਨੂੰ ਸੜਕ ਮੁੜ ਜਾਂਦੀ ਆ ਤੇ ਉੱਥੋਂ ਸਾਰਾ ਦੋ ਡੇਢ ਕਿਲੋਮੀਟਰ ਪੈਂਦਾ ਵਾ।
ਠੀਕ ਆ ਜੀ, ਠੀਕ ਹੈ ਜੀ,
ਮੇਨ ਰੋਡ ਦੇ ਉੱਤੇ ਆਪਣਾ ਸਰਕਾਰੀ ਹਸਪੀਟਲ ਹੈਗਾ ਤੇ ਹਸਪੀਟਲ ਦੇ ਸਾਹਮਣੇ ਬਿਲਕੁਲ ਰੋਡ ਦੇ ਉੱਤੇ ਆਪਣਾ ਘਰ ਹੈਗਾ, ਆਪਣਾ ਅੱਡਾ ਵਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਸਹੀ ਹੈ।
ਤੇ ਅੰਮ੍ਰਿਤਸਰ ਤੋਂ ਵੀ ਆਪਾਂ ਬਿਲਕੁਲ ਨੇੜੇ ਆ, ਬਾਬਾ ਨੌ ਸਿੰਘ ਜੀ ਦਾ ਤੇ ਬਾਬਾ ਟਾਹਲਾ ਸਾਹਿਬ ਜੀ ਤੋਂ ਆਪਾਂ ਆਪਣੀ ਸਿਰਫ ਜਿਹੜੀ ਦੂਰੀ ਆ ਉਹ ਦੋ ਕਿਲੋਮੀਟਰ ਦੀ ਆ ਤੇ ਰੋਡ ਤੇ ਬੈਠੇ ਆ। ਬਾਕੀ ਵਪਾਰ ਦਾ ਕੰਮ ਆਪਣਾ ਪੁਰਾਣਾ ਵਾ, ਪੁਰਾਣਾ ਹੀ ਡੈਡੀ ਹੁਣੀ ਵੀ ਕਰਦੇ ਰਹੇ ਆ।
ਠੀਕ ਹੈ ਜੀ, ਠੀਕ ਹੈ ਜੀ,
ਤੇ ਬਾਕੀ ਮੇਰੀ ਇੱਕ ਆਪਾਂ ਪਹਿਲੀ ਵੀਡੀਓ ਬਣਾਉਣ ਲੱਗੇ ਆ, ਮੇਰੀ ਸਾਰੇ ਕਿਸਾਨ ਭਰਾਵਾਂ ਨੂੰ ਤੇ ਜਿੰਨੇ ਵੀ ਵਪਾਰੀ ਭਰਾ ਵਾ ਸਾਰਿਆਂ ਨੂੰ ਅਪੀਲ ਆ, ਹੱਥ ਜੋੜ ਕੇ ਅਪੀਲ ਕਰਦੇ ਆ ਵੀ ਚੰਗਾ ਕੰਮ ਕਰੋ ਜਿਹੜੀ ਤੁਹਾਨੂੰ ਸੋਭਾ ਮਿਲੇ, ਸਾਫ ਸੁਥਰਾ ਕੰਮ ਕਰੋ, ਕਦੀ ਵੀ ਕਿਸੇ ਦੇ ਨਾਲ ਵਿਸ਼ਵਾਸਘਾਤ ਨਾ ਕਰੋ, ਕਿਉਂਕਿ ਪੈਸੇ ਬੜੇ ਔਖੇ ਬਣਦੇ ਆ।
ਬਿਲਕੁਲ ਜੀ, ਬਿਲਕੁਲ।
ਜਿਹੜੇ ਬੰਦੇ ਨੇ ਆਪਣਾ ਮਤਲਬ ਪੈਸੇ ਪਤਾ ਨਹੀਂ ਕਿਤਨਾ ਇਕੱਠੇ ਕਰਨੇ ਆ, ਤੇ ਜੇ ਆਪਾਂ ਉਹਨਾਂ ਦੇ ਨਾਲ ਕਿਸੇ ਦੇ ਨਾਲ ਵਿਸ਼ਵਾਸਘਾਤ ਕਰਾਂਗੇ ਤੇ ਉਹ ਕੱਲ ਨੂੰ ਆਪਣੇ ਨਾਲ ਵੀ ਹੋਊਗਾ।
ਬਿਲਕੁਲ।
ਜੇ ਆਪਾਂ ਚੰਗਾ ਕਰਾਂਗੇ ਤੇ ਚੰਗਾ ਫਲ ਮਿਲੂਗਾ, ਮਾੜਾ ਕਰਾਂਗੇ ਤੇ ਮਾੜਾ ਫਲ ਮਿਲੂਗਾ।
ਬਿਲਕੁਲ ਜੀ,
ਬਾਕੀ ਆਪਣਾ ਡੰਗਰ ਆਪਾਂ ਕੋਈ ਵੀ ਗਾਂ ਆ, ਮੱਝ ਆ, ਕਿਸੇ ਵੀਰ ਭਰਾ ਨੇ ਵੇਚਣੀ ਆ, ਲੈਣੀ ਆ, ਸਾਡੇ ਨਾਲ ਸੰਪਰਕ ਕਰ ਸਕਦਾ ਵਾ।
ਬਿਲਕੁਲ
ਮੇਰਾ ਮੋਬਾਈਲ ਨੰਬਰ ਛਿਆਸੀ ਨੜਿਨਵੇਂ ਅਠੱਤੀ ਅਠਾਰਾਂ ਸਤੱਤਰ, ਛਿਆਸੀ ਨੜਿਨਵੇਂ ਅਠੱਤੀ ਅਠਾਰਾਂ ਸਤੱਤਰ, ਚੁਰਾਸੀ ਦੋ ਚੁਹੱਤਰ ਤੇਰਾਂ ਨੌ ਤੇਰਾਂ, ਚੁਰਾਸੀ ਦੋ ਚੁਹੱਤਰ ਤੇਰਾਂ ਨੌ ਤੇਰਾਂ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਬਾਕੀ ਇਸ ਨੰਬਰ ਤੇ ਕਿਸੇ ਵੀ ਵੀਰ ਭਰਾ ਨੇ ਕੰਟੈਕਟ ਕਰਨਾ ਵਾ, ਉਹ ਆਪਾਂ ਨੂੰ ਫੋਨ ਕਰ ਸਕਦਾ ਵਾ।
ਸੁਝਾਅ ਨੇ ਸਰਦਾਰ ਮੇਜਰ ਸਿੰਘ ਹੋਣਾ ਦੇ। ਪਹਿਲੀ ਵੀਡੀਓ ਆ, ਲੰਬੇ ਸਮੇਂ ਤੋਂ ਵਪਾਰ ਦਾ ਕੰਮ ਕਰਦੇ ਆ ਰਹੇ ਨੇ ਤੇ ਬਿਲਕੁਲ ਜਿਹੜੀ ਉਹਨਾਂ ਨੇ ਬਿਲਕੁਲ ਸਾਂਝ ਪਾਈ ਹੈ ਸਾਰੇ ਵਪਾਰੀ ਭਰਾਵਾਂ ਨਾਲ, ਪਸ਼ੂ ਪਾਲਕ ਭਰਾਵਾਂ ਨਾਲ, ਠੀਕ ਆ ਜੀ। ਤੇ ਉਹਨਾਂ ਦੀ ਵੀ ਗੱਲ ਸਿਆਣੀ ਆ, ਠੀਕ ਆ ਜੀ। ਹਮੇਸ਼ਾ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਚੰਗਾ ਸੁਥਰਾ ਕੰਮ ਕਰੀਏ। ਆਜੋ ਭਾਜੀ ਮੇਜਰ ਸਿੰਘ ਜੀ, ਆ ਜਿਹੜੀ ਪਹਿਲੇ ਨੰਬਰ ਤੇ ਨੀਲੀ ਰਾਵੀ ਦੀ ਆਪਾਂ ਮੱਝ ਦਿਖਾ ਰਹੇ ਆ, ਇਹਦਾ ਕੀ ਵੇਰਵਾ, ਕਿੰਨੇ ਟਾਈਮ ਦੀ ਸੂਈ ਹੈ ਜੀ?
ਇਹ ਡਿਟੇਲ ਇਹਦੀ ਵੀਰ ਜੀ ਆਪਾਂ ਮਤਲਬ ਅੱਠ ਦਿਨ ਇਹਨਾਂ ਸੂਈ ਨੂੰ ਹੋਏ, ਨੌਵਾਂ ਦਿਨ ਹੋ ਗਿਆ ਵਾ ਅੱਜ।
ਹਾਂਜੀ,
ਇਹਦਾ ਆਪਾਂ ਦੋ ਮੱਝਾਂ ਪਹਿਲਾਂ ਇਤੋਂ ਦਿੱਤੀਆਂ ਵਾ, ਉਹ ਸੂਈ ਹੀ ਝੋਟੀ ਏ ਪ੍ਰੋਪਰ, ਆਪਣੇ ਕੋਲ ਇਹਦੀ ਸਾਫ਼ ਵੀਡੀਓ ਹੈਗੀ ਆ, ਬੱਚੇ ਦੀ ਵੀ, ਸੂਣ ਵਾਲੀ ਦੀ ਵੀ ਹੈਗੀ ਆ, ਜੇਰ ਸੁੱਟੀ ਦੀ ਵੀ ਹੈਗੀ ਆ।
ਠੀਕ ਹੈ ਜੀ,
ਅੱਜ ਨੌਵਾਂ ਦਿਨ ਇਹਨੂੰ ਸੂਈ ਨੂੰ ਹੋ ਗਿਆ ਵਾ।
ਹਾਂਜੀ,
ਬਾਕੀ ਭੂਰ ਨਹੀਂ, ਛੱਟਾ ਨਹੀਂ, ਡੋਕਲ ਨਹੀਂ, ਬਹੁਤ ਵਧੀਆ ਵਾ। ਗਿਆਰਾਂ ਕਿਲੋ ਦੁੱਧ ਆ। ਬਾਕੀ ਜ਼ਿਆਦਾ ਨਹੀਂ ਆਪਾਂ ਕਹੀ ਜਾਈਏ, ਪੰਦਰਾਂ ਦੇ ਦੂ, ਅਠਾਰਾਂ ਦੇ ਦੂ, ਬਾਰਾਂ ਕਿਲੋ ਝੋਟੀ ਦੁੱਧ ਦੇਈ ਜਾਊਗੀ ਆਰਾਮ ਨਾਲ।
ਆ ਆ ਇਹ ਅੱਜ ਸੂਈ ਨੂੰ ਤੁਸੀਂ ਦੱਸਿਆ ਕਿੰਨੇ ਕੁ, ਅੱਠ ਕੇ ਦਸ ਕੁ ਦਿਨ ਹੋ ਗਏ ਆ?
ਤੇ ਬਾਕੀ ਨਾ ਦਸ ਦਿਨ ਤੇ ਮੰਨ ਲਓ ਤੁਸੀਂ।
ਠੀਕ, ਆਪਣੇ ਕੋਲ ਸੂਈ ਦੀ ਵੀਡੀਓ ਵੀ ਹੈਗੀ ਹੈ ਤੇ ਗੱਭਣ ਦੀ ਵੀ ਹੈਗੀ ਆ।
ਹਾਂਜੀ, ਬਿਲਕੁਲ ਆਪਣੇ ਕੋਲ ਹੈਗੀ ਆ ਜੀ, ਕਿਸੇ ਵੀਰ ਭਰਾ ਨੇ ਜਿਹਨੇ ਵੇਖਣੀ ਤਸੱਲੀ ਕਰ ਸਕਦਾ।
ਠੀਕ ਆ, ਇਸ ਵਕਤ ਗਿਆਰਾਂ ਕਿਲੋ ਦੁੱਧ ਹਾਜ਼ਰ ਆ।
ਹਾਂਜੀ,
ਲੈ ਵੀ ਖੋਲ ਕੇ ਇੱਕ ਵਾਰੀ ਵੀਰ ਦਿਖਾ ਤੋਰ ਕੇ। ਗਿਆਰਾਂ ਕਿਲੋ ਦੁੱਧ ਦੋ ਸੌ ਇਹਦੇ ਥੱਲੇ ਹਾਜ਼ਰ ਆ। ਬੱਚਾ ਸੀਗਾ ਉਹ ਐਕਸਪਾਇਰ ਹੋ ਗਿਆ, ਬੱਚਾ ਮਰ ਗਿਆ ਵਾ। ਹੁਣ ਪਹਾੜੇ ਤੇ ਮਿਲਦੀ ਆ ਦੋਵੇਂ ਟਾਈਮ, ਠੀਕ ਆ ਜੀ, ਚਾਰ ਤੇ ਜਿਹਨੂੰ ਆਪਾਂ ਕਹਿ ਦਿੰਦੇ ਆ, ਪਹਾੜੇ ਤੇ ਮਿਲਦੀ ਆ, ਮਿੱਠੀ ਆ ਮਿਲਣ ਮਿਲਾਉਣ ਦੇ ਵਿੱਚ।
ਨਹੀਂ ਹੌਲੀ ਹੌਲੀ।
ਤੇ ਗਿਆਰਾਂ ਕਿਲੋ ਦੁੱਧ ਇਸ ਮਹਿ ਦੇ ਥੱਲੇ ਹੁਣ ਹਾਜ਼ਰ।
ਆਹ ਦੇਖੋ ਇੱਕ ਸਾਰ ਲੇਵਾ, ਠੀਕ ਆ ਜੀ। ਬਾਕੀ ਚਵਾਈ ਜਿਹੜੇ ਭਰਾ ਨੇ ਇੱਥੇ ਆ ਕੇ ਕਰ ਲੈਣੀ ਆ, ਠੀਕ ਆ ਜੀ, ਉਹ ਵੀ ਬੇਫਿਕਰੀ ਆ ਵੀ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਠੀਕ ਆ ਜੀ। ਆਪਾਂ ਵਾਰ-ਵਾਰ ਕਹਿੰਦੇ ਹੁੰਦੇ ਸਾਰੇ ਭਰਾਵਾਂ ਨੂੰ, ਨਿਸ਼ਾਨੀਆਂ ਅਗਲੇ ਪੈਰ ਵੀ ਧੁੱਪੇ ਆ, ਮਗਰਲੇ ਬਿਲਕੁਲ ਤੁਸੀਂ ਵੇਖੋਗੇ ਮਗਰਲੀਆਂ ਲੱਤਾਂ ਵੀ ਧੁੱਪੀਆਂ ਨੇ, ਠੀਕ ਆ।
ਸਿੱਧਾ ਰੱਖ, ਖਿੱਚ ਕੇ ਰੱਖ।
ਤੇ ਕੱਦ ਕੁੱਦ ਦੀ ਗੱਲ ਕਰ ਲਈਏ, ਜਿੱਡੀਆਂ ਕੁ ਆਪਾਂ ਨੀਲੀ ਰਾਵੀ ਦੇ ਵਿੱਚ ਮੱਝਾਂ ਵੇਖਦੇ ਆ, ਠੀਕ ਆ ਜੀ, ਸਿੰਗਲ ਹੱਡੀ ਦੇ ਵਿੱਚ ਆ ਗਈ ਆ, ਹੱਡੀ ਹੁੱਡੀ ਬਿਲਕੁਲ ਸਿੰਗਲ ਆ, ਅੱਖਾਂ ਦੇ ਵਿੱਚ ਜਵਾਬ ਸਟੇਟ ਹੀ ਪਟਾ ਆ ਗਿਆ। ਜੇਕਰ ਨਿਸ਼ਾਨੀਆਂ ਦੀ ਗੱਲ ਕਰੀਏ, ਇਧਰੋਂ ਲੇਵੇ ਤੇ ਬੈਕ ਸਾਈਡ ਤੋਂ ਵੀ ਤੁਹਾਨੂੰ ਝਾਤ ਮਰਾਈ ਗਈ ਆਪਾਂ। ਆਹ ਦੇਖੋ, ਤੇ ਚਵਾਈ ਪੋਲੀ ਆ ਬਿਲਕੁਲ ਜੀ।
ਬਿਲਕੁਲ ਚਵਾਈ ਪੋਲੀ ਜੀ, ਗਾੜ ਕ ਝੋਟੀ ਦੇ ਕੋਲ ਦੋ ਢਾਈ ਕਿਲੋ ਗਾੜ ਹੋਊਗੀ, ਢਾਈ ਕਿਲੋ ਗਾੜ ਹੋਊਗੀ ਤੇ ਬਹੁਤ ਜ਼ਿਆਦਾ ਚੰਗੀ ਆ ਗਈ, ਠੰਡੀ ਧੀਰੀ ਆ, ਸ਼ਾਂਤ ਸੁਭਾਅ ਦੀ ਆ ਤੇ ਕੋਈ ਗਰਮੀ ਵਾਲੀ ਗੱਲ ਨਹੀਂ ਹੈਗੀ ਇਹਦੇ ਚ, ਪਹਾੜੇ ਤੇ ਬਿਲਕੁਲ ਆਰਾਮ ਨਾਲ ਮਿਲਦੀ ਆ।
ਠੀਕ ਆ ਜੀ। ਆਹ ਦੇਖੋ, ਹਾਂ ਲਓ ਵੀ, ਠੀਕ ਆ ਜੀ।
ਹਾਂਜੀ,
ਸੋ ਕਿਸੇ ਰਕਮ ਦੀ ਕਿਸਾਨ ਮੇਰੇ ਕੋਈ ਕਾਹਲ ਨਹੀਂ ਪੈਂਦੀ ਹੈਗੀ। ਬਾਕੀ ਤੁਸੀਂ ਵੇਖ ਸਕਦੇ ਜੇ ਸਟੇਟ ਪਟਾ ਤੇ ਸਿੰਗ ਦੀ ਬਣਤਰ ਵੇਖ ਸਕਦੇ ਜੇ। ਵੈਸੇ ਮੋਹਰਾ ਬਰੀਡ ਨੂੰ ਛੋਟੀ ਸਿੰਗੀ ਫੱਬਦੀ ਆ, ਨੀਲੀ ਰਾਵੀ ਦੇ ਵਿੱਚ ਥੋੜਾ ਜਿਹਾ ਕਿਤੇ ਨਾ ਕਿਤੇ ਚਲੋ ਖੁੱਲਾ ਸਿੰਗ ਵੀ ਆ ਜੇ ਤੇ ਜੱਚਦਾ ਇਹਨੂੰ ਫੱਬਦਾ। ਸੋ ਮੈਂ ਚੰਗੀ ਆ, ਗਿਆਰਾਂ ਕਿਲੋ ਦੁੱਧ। ਇਹਦਾ ਮੁੱਲ ਭਾਜੀ ਕੀ ਕਰਦੇ ਆ ਲੈਣ ਦੇਣ?
ਇਹਦਾ ਮੁੱਲ ਵੀ ਇਹਦੀ ਲਈ ਤੇ ਆਪਾਂ ਬੜੀ ਮਹਿੰਗੀ ਸੀ, ਪਰ ਹੁਣ ਆਪਣੀ ਝੋਟੀ ਦਾ ਬੱਚਾ ਮਰ ਗਿਆ ਵਾ ਤੇ ਬੱਚਾ ਮਰਨ ਕਰਕੇ ਆਪਾਂ ਮਤਲਬ ਇਹਦਾ ਰੇਟ ਹੈ ਜਿਹੜਾ ਬਿਲਕੁਲ ਆਪਾਂ ਭਾਵੇਂ ਦੋ ਚਾਰ ਸੌ ਘੱਟ ਜੇ ਵੱਧ ਜੇ ਕੋਈ ਗੱਲ ਨਹੀਂ ਆ, ਮੁੱਲ ਆਪਾਂ ਇਹਦਾ ਇੱਕ ਲੱਖ ਪੰਦਰਾਂ ਹਜ਼ਾਰ ਕਰਦੇ ਆ।
ਹਾਂ ਹਾਂ ਹਾਂਜੀ ਹਾਂਜੀ
ਤੇ ਬਾਕੀ ਸੰਧੂ ਸਾਹਿਬ ਆਪਾਂ ਜੋ ਵੀ ਤੁਸੀਂ ਮਾਣ ਕਰਾਉਣਾ ਤੁਸੀਂ ਕਰਾ ਲਓ ਤੇ ਜਿੱਦਾਂ ਵੀ ਤੁਸੀਂ ਆਖੋ ਮੈਂ ਆਪਾਂ, ਕਿਉਂਕਿ ਆਪਾਂ ਪਹਿਲੀ ਵੀਡੀਓ ਬਣਾਉਣੀ ਆ ਤੇ ਜਿੱਦਾਂ ਵੀ ਤੁਸੀਂ ਆਖੋ ਆਪਾਂ ਉਦਾਂ ਕਰ ਲੈਂਦੇ ਆ।
ਹਾਂ, ਪਹਿਲੀ ਵੀਡੀਓ ਆ, ਬਿਲਕੁਲ ਬਿਲਕੁਲ ਠੀਕ ਆ। ਲਓ ਵੀ ਦੋਸਤੋ, ਗਿਆਰਾਂ ਕਿਲੋ ਦੁੱਧ ਆ, ਬੱਚਾ ਐਕਸਪਾਇਰ ਆ, ਉਹਦੀ ਡਿਟੇਲ ਤੁਹਾਨੂੰ ਮਿਲ ਜੂਗੀ, ਉਹਦੀ ਡਿਟੇਲ ਤੁਸੀਂ ਕੱਢ ਕੇ ਵੇਖ ਸਕਦੇ ਜੇ। ਗੱਬਣ ਦੀ ਵੀ ਡਿਟੇਲ ਪਈ ਆ, ਸੂਈ ਦੀ ਵੀ ਪਈ ਆ, ਠੀਕ ਆ ਜੀ। ਉਹ ਤੁਹਾਨੂੰ ਤਰੀਕ ਵੇਰਵਾ ਪੂਰਾ ਮਿਲ ਜੂਗਾ ਜਦੋਂ ਫੋਨ ਦੇ ਵਿੱਚ ਤੁਸੀਂ ਭਾਜੀ ਮੇਜਰ ਸਿੰਘ ਹੋਣਾ ਦੇ ਦੇਖੀ। ਇੱਕ ਦਸ ਦੂਹ ਦੀ ਦੇ ਦਈਏ, ਇੱਕ ਦਸ ਦੀ।
ਹਾਂਜੀ, ਇੱਕ ਦਸ ਦੀ ਸੰਧੂ ਸਾਹਿਬ ਧੱਕਾ ਹੋ ਜਾਣਾ ਜੇ।
ਧੱਕਾ ਨਾ ਨਾ ਕਰੀਏ, ਧੱਕਾ ਕਰਨੀ ਨਾ ਆਏ ਆਪਾਂ
ਹਾਂ ਚਲੋ ਮੈਂ ਤੁਹਾਡੀ ਜੋ ਜਿੱਦਾਂ ਵੀ ਤੁਸੀਂ ਆਖੋਗੇ ਉਦਾਂ ਕਰ ਲਾਂਗੇ ਆਪਾਂ।
ਆ, ਜਾਇਜ਼ ਕਰਦੇ, ਬਾਕੀ ਵੇਖ ਲਿਆ ਜੇ ਜਿਵੇਂ ਤੁਹਾਨੂੰ ਸੂਤਰ ਲੱਗਦਾ
ਸੰਧੂ ਸਾਹਿਬ ਜੇ ਤੁਸੀਂ ਦਾ ਇੱਕ ਦਸ ਕਹਿ ਤਾਂ ਆਪਾਂ ਇੱਕ ਦਸ ਦੀ ਦੇ ਦੇਣੀ, ਕੋਈ ਗੱਲ ਨਹੀਂ ਜੀ।
ਆ। ਲਓ ਵੀ ਇੱਕ ਦਸ ਦੀ ਦੋਸਤੋ, ਕਿਉਂਕਿ ਚਲੋ ਬੱਚਾ ਹੁੰਦਾ ਤੇ ਚਲੋ ਭਾਵੇਂ ਜਿੰਨੇ ਦੀ ਮਰਜ਼ੀ ਝੋਟੀ ਵੇਚ ਲੈ, ਤੇ ਜਿੱਡੇ ਆਹ ਰੂਰ ਲੱਗੇ ਆ ਕਰਮਾਂ ਵਾਲੀ ਨੂੰ। ਬਾਕੀ ਚਵਾਈ ਪਸਮਾਈ ਦੀ ਚੰਗੀ ਆ, ਉਹ ਤੁਸੀਂ ਇੱਥੇ ਚੋਕੇ ਵੇਖ ਹੀ ਲੈਣੀ ਆ ਪਹਾੜੇ ਤੇ, ਠੀਕ ਆ। ਇੱਕ ਲੱਖ ਦਸ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ। ਆਜੋ ਅੱਗੇ ਸੈਕਿੰਡ ਨੰਬਰ ਤੇ।
ਬਸ।
ਹਾਂਜੀ, ਸੈਕਿੰਡ ਨੰਬਰ ਤੇ ਭਾਜੀ ਆ ਆਪਣੇ ਕੋਲ ਝੋਟੀ ਆ, ਇਹਦਾ ਸੂਆ ਕਿੰਨਵਾਂ ਗਾ?
ਹਾਂਜੀ, ਇਹਦਾ ਦੂਸਰੇ ਸੂਏ ਸੂਣੀ ਜੀ,
ਦੂਜਾ ਸੂਆ। ਤੇ ਸਮਾਂ ਅਜੇ ਕਿੰਨਾ ਕੁ ਲੈਂਦੀ ਹੈ?
ਸਮਾਂ ਵੱਧ ਤੋਂ ਵੱਧ ਪੰਦਰਾਂ ਦਿਨ ਲੈਂਦੀ ਹੈ ਜੀ।
ਪੰਦਰਾਂ ਦਿਨ ਲਊਗੀ, ਠੀਕ ਆ।
ਹਾਂਜੀ,
ਬਾਕੀ ਝੋਟੀ ਵੱਡੀ ਆ ਪੂਰੀ
ਬਾਕੀ ਸੰਧੂ ਸਾਹਿਬ ਏਡੀਆਂ ਏਡੀਆਂ ਮਈਆਂ ਕਿਤੇ ਹਾਰੀ ਸਾਰੀ ਕਿੱਲੇ ਦੇ ਥੋੜੀਆਂ ਵਧੀਆ ਵਾ, ਬਹੁਤ ਜ਼ਿਆਦਾ ਸੋਹਣੀ ਝੋਟੀ ਹੈਗੀ।
ਆ। ਬਿਲਕੁਲ ਬਿਲਕੁਲ ਆ
ਤੇ ਬਾਕੀ ਏਡਾ ਡੰਗਰ ਆਪਾਂ ਪਾਲਣ ਲੱਗੀਏ ਤੇ ਬੜਾ ਔਖਾ ਵਾ, ਏਡਾ ਡੰਗਰ ਅੱਜ ਪਲਦਾ ਨਹੀਂ ਜਿੱਡਾ ਜਿੱਡੀ ਜੇ ਝੋਟੀ ਸਾਂਭੀ ਆ।
ਆ ਸਹੀ ਆ, ਸਹੀ ਆ, ਸਹੀ ਆ, ਸਹੀ ਆ। ਸੋ ਆ
ਤੇ ਆਪਾਂ ਸ਼ੌਂਕ ਨਾਲ ਲਿਆਂਦੀ ਆ ਤੇ ਸ਼ੌਂਕ ਨਾਲ ਹੀ ਦੇ ਦੇਣੀ ਆ।
ਠੀਕ ਆ ਜੀ।
ਜੇ ਆਪਣੇ ਕੋਲ ਕੋਈ ਵਪਾਰੀ ਭਰਾ ਵੀ ਖੜੂਗਾ ਉਹ ਵੀ ਜਾ ਕੇ ਆਪਾਂ ਨੂੰ ਸੋਭਾ ਦਊਗਾ, ਉਹ ਵੀ ਇਹ ਨਹੀਂ ਥੋੜੇ ਨਹੀਂ, ਲੋਕੀ ਦੇ ਮੰਗਣ ਨੂੰ ਏਡੀਆਂ ਏਡੀਆਂ ਝੋਟੀਆਂ ਦਾ ਢਾਈ ਢਾਈ ਲੱਖ ਤਿੰਨ ਤਿੰਨ ਲੱਖ ਰੁਪਈਆ ਮੰਗੀ ਜਾਂਦੇ ਆ, ਦੋ ਦੋ ਲੱਖ ਰੁਪਈਆ ਵੀ ਮੁੱਲ ਕਰੀ ਜਾਂਦੇ ਆ।
ਆ ਬਿਲਕੁਲ ਜੀ, ਬਿਲਕੁਲ ਬਿਲਕੁਲ। ਲਓ ਵੀ ਇਹ ਸਟਾਰਟਿੰਗ ਤੋਂ ਹੀ ਦੋਸਤੋ ਜ਼ਿਕਰ ਕੀਤਾ ਸੀਗਾ ਤੇ ਮੈਂ ਭਾਜੀ ਨੂੰ ਪੁੱਛਿਆ, ਮੈਂ ਕਿਹਾ ਵੀ ਕਿੰਨੇ ਕੁ ਦੀ ਵੀ ਦੇ ਲੈਣ ਕਰਨੀ ਆ। ਇਹ ਆਂਦੇ ਵੀ ਭਾਵੇਂ ਡੇਢ ਤੋਂ ਦੋ ਦੋ ਲੱਖ ਰੁਪਈਆ ਏਡੀਆਂ ਝੋਟੀਆਂ ਦਾ ਮੰਗੀ ਜਾਂਦੇ ਆ, ਜਿਵੇਂ ਆਪਾਂ ਅੱਜ ਕੱਲ੍ਹ ਆਮ ਵੀਡੀਓ ਦੇ ਵਿੱਚ ਵੇਖਦੇ ਆ, ਪਰ ਇਹ ਨਾ ਤੁਹਾਨੂੰ ਦੋ ਲੱਖ ਦੀ ਮਿਲਣੀ ਹੈ ਤੇ ਨਾ ਹੀ ਡੇਢ ਲੱਖ ਦੀ ਮਿਲਣੀ ਆ। ਇੱਕ ਵਾਰੀ ਤੋੜ ਕੇ ਆਪਾਂ ਦਿਖਾਉਣੀ ਆ ਚੰਗੀ ਤਸੱਲੀ ਦੇ ਨਾਲ। ਮੁੱਲ ਇਹਦਾ ਤੁਹਾਨੂੰ ਆਪਾਂ ਐਂਡ ਦੇ ਵਿੱਚ ਦੱਸਾਂਗੇ, ਜਾਇਜ਼ ਹੀ ਰੇਟ ਦੇ ਵਿੱਚ ਮਿਲ ਜੂਗੀ। ਵੀ ਚਲੋ ਕਿਸੇ ਭਰਾ ਨੇ ਕਹਾ ਸਾਂਭਣੀ ਸੂਤਣੀ ਆ, ਕੋਈ ਦਸ ਦਿਨ, ਕੋਈ ਬਾਰਾਂ ਦਿਨ, ਕੋਈ ਪੰਦਰਾਂ ਦਿਨ ਕਿਸੇ ਭਰਾ ਨੂੰ ਸਾਂਭਣੀ ਪੈਣੀ ਆ, ਠੀਕ ਆ ਜੀ। ਜਿਹੜੀ ਥੋੜੀ ਜਿਹੀ ਨਰਮ ਲੈ ਜਾਓਗੇ ਤੁਸੀਂ ਅਜੇ। ਬਾਕੀ ਥਣ ਦੀ ਗੱਲ ਕਰੀਏ, ਵੰਡ ਵਿਰਲ ਬਿਲਕੁਲ ਅਰਲੀਆਂ ਵਰਗੇ ਥਣ ਆ ਤੇ ਪੁੱਠਾ ਪੱਠਾ ਮੇਰਾ ਵੀਰ ਵੇਖੋ, ਠੀਕ ਆ ਜੀ, ਪੂਰੀ ਚੌੜੀ ਪਿੱਠ ਪੁੜੇ ਦੀ ਆ ਤੇ ਪੂਰੀ ਵੱਡੀ ਹਾਈਟ ਕੱਦ ਦੇ ਵਿੱਚ ਆ। ਸੋ ਮੈਂ ਵੱਡੀ ਆ, ਕਿਸੇ ਭਰਾ ਨੂੰ ਇੱਕ ਪੂਰੀ ਪੂਰੀ ਸਮਝ ਵਿੱਚ ਆ ਜਾਵੇ ਵੀ ਸ਼ੈ ਕੀ ਆ, ਠੀਕ ਆ ਜੀ। ਤੇ ਬਾਕੀ ਐਡੇ ਵੱਡੇ ਪਸ਼ੂ ਦੋਸਤੋ ਵੈਸੇ ਵੀ ਆਪਾਂ ਘੱਟ ਹੀ ਵੇਖਦੇ ਆ। ਚਲੋ ਜੰਪਲ ਪੂਰਾ ਝੋਟੀ ਨੂੰ, ਉਹਦੇ ਵਿੱਚ ਕੋਈ ਦੋ ਰਾਇਆਂ ਨਹੀਂ ਗੀਆਂ, ਜਿਹੜੇ ਭਰਾ ਨੇ ਪਿੱਛੋਂ ਸਾਂਭ ਸੰਭਾਲ ਕੀਤੀ ਆ, ਚੰਗੀ ਸੇਵਾ ਦੇ ਵਿੱਚੋਂ ਆਈ ਆ, ਠੀਕ ਆ ਜੀ। ਤੇ ਮੁੱਲ ਤਾਂ ਪੈਂਦਾ ਹੀ ਆ ਜਦੋਂ ਪਸ਼ੂ ਸੇਲ ਕਰਨਾ ਹੋਵੇ, ਠੀਕ ਆ। ਤੇ ਬਾਕੀ ਥਣ ਥੁਣ ਦੀ ਤੁਸੀਂ ਸਪੇਸ ਗੈਪ ਵੇਖੋ ਆ, ਠੀਕ ਆ, ਆ ਦੇਖੋ। ਤੇ ਬੰਤਰ ਬੁੰਤਰ ਝੋਟੀ ਦੀ ਬਹੁਤ ਵਧੀਆ, ਠੀਕ ਆ ਜੀ। ਸੋ ਪਲੀ ਪਲੀਤੀ ਆ, ਫੁੱਲ ਰਾਜੀ, ਫੁੱਲ ਵਜਨ ਲੋਡ ਦੇ ਵਿੱਚ। ਸੋ ਸਮਾਂ ਹੀ ਸਮਾਂ ਜਿਹੜਾ ਕਰਮ ਵਾਲੀ ਕੋਈ ਦਸ ਲੈ ਜੇ, ਬਾਰਾਂ ਲੈ ਜੇ, ਦਸਾਂ ਤੋਂ ਪੰਦਰਾਂ ਦਿਨਾਂ ਦੇ ਵਿਚਕਾਰ ਸੂੰਦੀ ਆ, ਉਸ ਅਕੋਰਡਿੰਗ ਤੁਸੀਂ ਸੌਦਾ ਕਰ ਲਿਆ ਜੇ ਤੇ ਉਹ ਅਕੋਰਡਿੰਗ ਅੱਜ ਵੀ ਤੁਹਾਨੂੰ ਬੜੇ ਜਾਇਜ਼ ਰੇਟ ਦੇ ਵਿੱਚ ਹੀ ਮਿਲ ਜੂਗੀ। ਬਾਕੀ ਪਲੀ ਪਲੋਸੀ ਵਾਲੇ ਪਾਸਿਓਂ ਕਰਮ ਵਾਲੀ ਕੋਈ ਸ਼ੱਕ ਹੀ ਨਹੀਂਗਾ। ਆਹ ਦੇਖੋ, ਠੀਕ ਆ ਜੀ। ਸੋ ਬਾਕੀ ਕਿਸੇ ਪਾਸਿਓਂ ਵੀ ਆਪਾਂ ਗੱਲ ਕਰੀਏ ਵੀ ਚਾਰੇ ਥਣ ਨੇ, ਕੋਈ ਫੋੜ ਛਾਂਗ ਨਹੀਂ, ਕੋਈ ਐਕਸਟਰਾ ਕੋਈ ਵਾਧੂ ਨਜਾਇਜ਼ ਥਣ ਨਹੀਂ ਲੱਗਾ ਨਾਲ, ਠੀਕ ਆ ਜੀ। ਢਿੱਲ ਢੁੱਲ ਲੇਵੇ ਦੀ ਨਾਰਮਲੀ ਤੁਸੀਂ ਇੱਕ ਵੇਖੋਗੇ ਵੀ ਲਾਹਣਾ ਲਾਹਣਾ ਸਟਾਰਟ ਕਰਤਾ, ਵੀ ਲਾਹੇ ਬਣਾਏ ਪਈ ਆ ਤੇ ਦਿਨ ਇੰਨਾ ਕਿ ਇੰਨਾ ਕੁ ਸਮਾਂ ਕੱਢ ਕੇ ਸੂਗੀ, ਠੀਕ ਆ। ਤੇ ਭਾਜੀ ਕੀ ਮੁੱਲ ਕੀ ਡਿਮਾਂਡ ਕਰਦੇ ਇਸ ਝੋਟੀ ਦੀ?
ਸੰਧੂ ਸਾਹਿਬ, ਮੁੱਲ ਤੇ ਜਿਸ ਤਰ੍ਹਾਂ ਤੁਸੀਂ ਆਖੋ ਆਪਾਂ ਉਦਾਂ ਕਰ ਲੈਨੇ ਆ, ਪਰ ਆਪਾਂ ਵੇਚਣੀ ਆ, ਆਪਾਂ ਵੇਚਣ ਵਾਲਾ ਮੁੱਲ ਕਰਨਾ ਵਾ।
ਆ ਬਸ ਜੀ ਬਸ, ਹਾਂ
ਆਪਣੇ ਕੋਲ ਇਹ ਨਹੀਂ ਗੱਲ ਜਿਹੜਾ ਬੰਦਾ ਮਰਜ਼ੀ ਲੈ ਜੇ, ਘਰ ਵਾਲਾ ਲੈ ਜੇ, ਵਪਾਰੀ ਭਰਾ ਲੈ ਜੇ, ਉਹ ਜਾ ਕੇ ਆਪਣੇ ਜਾਸੀ ਕਹੂਗਾ, ਉਹ ਕਹੂਗਾ ਵੀ ਵਾਕਿਆ ਹੀ ਮੱਝ ਮੱਝ ਲਿਆਂਦੀ ਆ।
ਹਾਂ ਆ ਥਾਂ ਟਿਕਾਣੇ ਤੋਂ ਆਈਏ ਪੂਰੇ ਕਿਤੇ ਆ, ਸਹੀ ਗੱਲ
ਹਾਂਜੀ ਹਾਂਜੀ। ਤੇ ਬਾਕੀ ਸੰਧੂ ਸਾਹਿਬ, ਇਹ ਮੱਝ ਇਹ ਇਹ ਇੱਧਰ ਦੀ ਨਹੀਂ ਜੇ, ਇਹ ਮੱਝ ਉਧਰੋਂ ਆਈ ਜੇ।
ਆ। ਆ ਇਹ
ਹਾਂ, ਇਹ ਮੈਂ ਦੋ ਮੱਝਾਂ ਲਿਆਂਦੀਆਂ ਹੈਗੀਆਂ, ਇੱਕ ਸੂਈ ਆਈ ਸੀ ਇਹਦੇ ਨਾਲ, ਉਹ ਉਹ ਵੇਗੀ ਆਉਂਦੀ ਵੇਗੀ ਸੀ।
ਆ ਆ
ਇਹ ਮੱਝ ਅਜੇ ਆਪਣੇ ਕੋਲ ਖਲੋਤੀ ਆ।
ਆ
ਬਾਕੀ ਜਿਹੜੇ ਵੀਰ ਭਰਾ ਨੂੰ ਚੰਗੀ ਲੱਗੇ ਉਹ ਖੜ ਸਕਦਾ।
ਆ ਉਧਰੋਂ ਦੇ ਰਹੇ ਆ ਜੀ ਆਪਣੇ ਘਰੋਂ
ਆਪਾਂ ਸੰਧੂ ਸਾਹਿਬ ਜੇ ਪਾਲਣ ਲੱਗੀਏ ਤੇ ਦੋ ਲੱਖ ਚ ਤੇ ਏਡੀ ਝੋਟੀ ਪੈਸੇ ਨਹੀਂ ਪਲਦੀ।
ਆ ਪੈਂਦਾ ਜਾਨਵਰ ਜੀ ਐਡਾ ਤਿਆਰ ਕਰਨਾ ਹੋਵੇ
ਹਾਂ, ਤੇ ਤੁਸੀਂ ਦੱਸੋ ਮੁੱਲ ਡੇਢ ਲੱਖ ਕਰ ਲਈਏ?
ਨਹੀਂ ਘੱਟ ਕੀਤਾ ਜੇ ਫਿਰ ਆਪਾਂ ਦੋ ਹੀ ਕਰੀਏ, ਪਰ ਆਪਾਂ ਦੇਣੀ ਬੜੇ ਜਾਇਜ਼ ਰੇਟ ਤੇ, ਮੁੱਲ ਭਾਵੇਂ ਡੇਢ ਕਰ ਲਓ, ਦੋ ਕਰ ਲਓ, ਤਾਂ ਇੱਕ ਰਾਹ ਰਸਤਾ ਆਪਾਂ ਦੇ ਦੇਣਾ ਵੀ ਸਹੀ ਨਹੀਂ।
ਹਾਂਜੀ, ਆਪਾਂ ਜਿੱਦਾਂ ਤੁਸੀਂ ਆਖੋਗੇ। ਇੱਕ ਚਾਲੀ ਦੀ ਦੇ ਦਈਏ।
ਇੱਕ ਚਾਲੀ ਵੀ ਨਾ ਕਰੀਏ ਨਾ ਪੈਂਤੀ ਕਰੀਏ, ਗੱਲ ਨਹੀਂ ਇੱਕ ਤੀਹ ਵੀ ਨਾ ਕਰੀਏ, ਗੱਲ ਉੱਥੇ ਲੱਗੀ ਜਿੱਥੇ
ਅੱਛਾ ਜੀ, ਇੱਕ ਤੀਹ ਦੀ ਦੇ ਦੇ ਫਿਰ। ਇਹ ਪੰਜ ਹਜ਼ਾਰ ਉਹ ਛੱਡ ਦਿੰਦੇ, ਇੱਕ ਪੰਜੀ ਵੀ ਦੇ ਦਿੰਦੇ ਆ।
ਇੱਕ ਪੰਜੀ ਦੀ ਦੇ ਦਿਓ।
ਹਾਂ, ਬੁੱਲੇ ਲੁੱਟੂ ਜਿਹੜਾ ਖੜੂਗਾ।
ਨਹੀਂ ਝੋਟੀ ਚੰਗੀ ਆ। ਆ ਨਹੀਂ ਨਹੀਂ ਚਲੋ ਉਹ ਵੀ ਕੋਈ ਦਸ ਬਾਰਾਂ ਦਿਨ ਸਾਂਭਣੀ ਆ।
ਆ
ਇੱਕ ਪੰਜੀ ਦੀ ਝੋਟੀ ਆ, ਚੱਲ ਕੱਲ ਨੂੰ ਕਿਸੇ ਭਾਵੇਂ ਤਿਆਰੀ ਤੇ ਕਰਕੇ ਭਾਵੇਂ ਇੱਕ ਪੈਂਤੀ ਦੀ ਵੇਚ ਲੇ, ਭਾਵੇਂ ਚਾਲੀ ਦੀ ਵੇਚ ਲੇ,
ਤੇ ਸੰਧੂ ਸਾਹਿਬ ਆਪਾਂ ਚਲੋ ਇਹ ਤੇ ਗੱਲ ਹੋ ਗਈ ਵੱਖਰੀ, ਤੇ ਆਪਾਂ ਹਾਂ ਨਾ ਜਿਹੜੀ ਝੋਟੀ ਆ ਉਹ ਇੱਕ ਲੱਖ ਵੀਹ ਹਜ਼ਾਰ ਦੀ ਦੇਵਾਂਗੇ ਤੇ ਇੱਕ ਹਜ਼ਾਰ ਰੁਪਈਆ ਵਿੱਚੋਂ ਛੋੜ ਵੀ ਕਰਾਂਗੇ।
ਆ ਆ ਚੱਕੋ ਵੀ। ਲਓ ਵੀ, ਇੱਕ ਲੱਖ ਉੱਨੀ ਹਜ਼ਾਰ ਦੀ ਇਹ ਝੋਟੀ ਮਿਲ ਜੂਗੀ, ਕਸਰਾਂ ਕੁਸਰਾਂ ਕੱਢ ਕੇ ਮਾਨਤਾਨ ਕਰਕੇ, ਠੀਕ ਆ ਜੀ। ਬਾਕੀ ਪ੍ਰੋਪਰ ਤੁਸੀਂ ਝੋਟੀ ਦੇਖ ਲਈ ਆ, ਕੱਦ ਕੁੱਦ ਦੇਖ ਲਿਆ। ਇਧਰੋਂ ਲਾਗੇ ਤੋਂ ਇੱਕ ਵਾਰੀ ਆਪਾਂ ਤੁਹਾਨੂੰ ਥਣ ਵਿਖਾ ਦਿੰਦੇ ਆ। ਆ ਵੇਖੋ, ਸੋ ਇੱਕ ਬਹਿਣੀ ਵਾਲੇ ਪਾਸੇ ਤੁਹਾਨੂੰ ਵਿਖਾ ਰਹੇ ਆਪਾਂ ਥਣ। ਠੀਕ ਆ ਜੀ। ਸੋ ਕਾਫੀ ਚੰਗੀ ਝੋਟੀ ਆ ਦੋਸਤੋ, ਕਰ ਲਿਓ ਪਹਿਲ ਕਦਮੀ। ਜਿਹੜੇ ਭਰਾ ਨੇ ਤਕਰੀਬਨ ਅੱਜ ਖਰੀਦਣੀ ਆ, ਉਹਨੂੰ ਜ਼ਿਆਦਾ ਨਹੀਂ ਕੋਈ ਪੰਦਰਾਂ ਵੀਹ ਦਸ ਪੰਦਰਾਂ ਪੰਦਰਾਂ ਸਤਾਰਾਂ ਹਜ਼ਾਰ ਰੁਪਈਆ ਅੱਜ ਸਵੱਲੀ ਮਿਲ ਜੂਗੀ, ਠੀਕ ਆ ਜੀ। ਸੋ ਬਾਜ਼ਾਰ ਦਾ ਨਹੀਂ ਪਤਾ ਲੱਗਦਾ, ਕਈ ਵਾਰ ਬਾਹਲਾ ਜ਼ਿਆਦਾ ਗਰਮ ਹੋ ਜਾਂਦਾ, ਕਈ ਵਾਰ ਠੰਡਾ ਹੋ ਜਾਂਦਾ, ਉੱਪਰ ਉਤਾਰ ਚੜ੍ਹਾਅ ਜਿਹੜੇ ਬਣੇ ਰਹਿੰਦੇ ਆ ਵਪਾਰ ਲੈਣ ਦੇ ਵਿੱਚ, ਠੀਕ ਆ। ਸੋ ਇਧਰਲੇ ਪਾਸੇ ਦੋਸਤੋ ਦੋ ਨਗ ਆਪਾਂ ਤੁਹਾਨੂੰ ਵਹਿੜਾਂ ਦਿਖਾ ਦਿੰਦੇ ਆ। ਪਹਿਲੇ ਨੰਬਰ ਤੇ ਭਾਜੀ ਆਪਣੇ ਕੋਲ ਜਿਹੜੀ ਆਹ ਵਹਿੜ ਸੂਈ ਹੈ ਤਾਜੀ, ਇਹ ਗੱਬਣ ਆ ਗਈ ਆ, ਠੀਕ ਆ ਜੀ।
ਹਾਂਜੀ, ਨਹੀਂ ਇਹ ਗੱਭਣ ਹੈ ਜੀ, ਇਹ ਗੱਭਣ ਜੇ ਵੱਛੀ।
ਲਓ ਵੀ ਇੱਥੋਂ ਸ਼ੁਰੂਆਤ ਕਰਦੇ ਆ, ਸੂਈ ਆਪਾਂ ਬਾਅਦ ਚ ਦਿਖਾਉਣੇ ਆ ਭਰਾਵਾਂ ਨੂੰ।
ਹਾਂਜੀ ਸਰ ਠੀਕ ਹੈ ਜੀ।
ਇਹ ਸੂਆ ਕਿੰਨਵਾਂ ਸੂੰਦੀ ਹੈ ਜੀ?
ਇਹਦੇ ਪਹਿਲੇ ਸੂਏ ਸੂਣੀ ਆ ਜੀ, ਚੌਗੀ ਚੌਗੀ ਵੱਛੀ ਜੀ, ਵੇਖ ਲਓ।
ਠੀਕ ਹੈ ਜੀ। ਚੌਕੀ ਚਾਰ ਦੰਦ ਵੱਛੀ ਹੈ ਦੋਸਤੋ, ਪੂਰੀ ਕਨਫਰਮ ਆਪਾਂ ਤਸੱਲੀ ਕਰਾਵਾਂਗੇ, ਠੀਕ ਹੈ ਜੀ।
ਹਾਂਜੀ ਆ ਲਓ,
ਕੱਦ ਮੇਰਾ ਭਰਾ ਚੈੱਕ ਕਰੋ, ਕੱਦ ਵੱਡਾ ਤੇ ਕਿੱਲਿਆਂ ਵਾਂਗੂ ਥਣ ਗੱਡੇ ਪਏ ਆ।
ਚੌਗੀ ਵੱਛੀ ਜੀ, ਆ ਲਓ ਆ ਲਓ।
ਬਾਕੀ ਖੂਬਸੂਰਤ ਸਟੇਟ ਪਟੇ ਦੇ ਵਿੱਚ ਆ। ਆਹ ਦੇਖੋ,
ਬਾਕੀ ਕਰਮਾਂ ਵਾਲੀ ਬਹੁਤ ਜ਼ਿਆਦਾ ਠੰਡੀ ਧੀਰੀ ਆ,
ਰੰਗ ਡਿਜ਼ਾਈਨ ਬਹੁਤ ਵਧੀਆ, ਠੀਕ ਹੈ ਜੀ, ਐਚ ਐਫ ਬਰੀਡ ਦੇ ਵਿੱਚ।
ਕਿਸੇ ਤਰ੍ਹਾਂ ਲੱਤ ਨਹੀਂ ਚੁੱਕਦੀ, ਭਾਵੇਂ ਦਸ ਵਾਰੀ ਥੱਲੇ ਲੰਘ ਜਾਓ।
ਤੇ ਦਿਨ ਹਜੇ ਭਾਜੀ ਲੈ ਜਾਊਗੀ।
ਨਹੀਂ ਜੀ ਵੇਖੋ ਤਿੰਨ ਤਿਆਰ ਖਲੋਤੀ ਆ, ਭਾਵੇਂ ਅੱਜ ਹੀ ਸੂਪੇ, ਕੱਲ ਨੂੰ ਸੂਪੇ, ਪਰਸੋਂ ਨੂੰ ਸੂਪੇ, ਤੇ ਬਾਕੀ ਸਾਰੀ ਚੰਗੀ ਜਿੰਨੀ ਹੈਗੀ ਆ,
ਆ ਆ ਹਾਂ ਹਾਂ ਤਿਆਰੀ ਤੇ ਆਉਂਦਾ ਕੋਈ ਦੋ ਤਿੰਨਾਂ ਤਿੰਨਾਂ ਚੌਂ ਦਿਨਾਂ ਦੇ ਵਿੱਚ ਇਹਨੇ ਕਰਮ ਵਾਲੀ ਨੇ ਘੰਟਿਆਂ ਬੱਧੀ ਬਣਨਾ ਸ਼ੁਰੂ ਹੋ ਜਾਣਾ ਵੀ ਅੱਜ ਹੋਰ, ਕੱਲ ਹੋਰ, ਸ਼ਾਮ ਹੋਰ, ਭਲਕ ਹੋਰ, ਠੀਕ ਆ ਜੀ। ਉਹ ਗੱਲਬਾਤ ਬਣਦੀ ਜਾਣੀ ਹੈ ਵੀ ਬਾਕੀ ਲੇਵੇ ਦੀ ਸਾਫ ਸੁਥਰੀ ਹੈ, ਜਿਹੜੀ ਮੇਨ ਗੱਲ ਆਪਾਂ ਕਰ ਲਈਏ, ਸਾਫ ਸੁਥਰਾ ਲੇਵਾ। ਸੋ ਕਿਸੇ ਰਕਮ ਦੀ ਭਾਰ ਪਿੱਛੇ ਦੀ, ਕਿਸੇ ਰਕਮ ਦੀ ਟਿੱਪਣ ਦੇ ਵਿੱਚ ਕੋਈ ਮੁਸ਼ਕਲ ਨਹੀਂ ਗੀ, ਠੀਕ ਆ।
ਠੰਡੀ ਢੇਰੀ। ਬਾਕੀ ਸੰਧੂ ਸਾਹਿਬ ਜਿਸ ਤਰ੍ਹਾਂ ਮਰਜ਼ੀ ਥੱਲੇ ਬਹੋ, ਇਹ ਨਹੀਂ ਵੀ ਲੱਤ ਚੁੱਕੂਗੀ।
ਆਹ ਦੇਖ, ਆਹ ਦੇਖ, ਜਿੱਦਾਂ ਮਰਜ਼ੀ ਤਸੱਲੀਆਂ ਕਰੀ ਚਲੋ।
ਆ ਲਓ
ਲਓ ਵੀ ਆਹ ਦੇਖੋ, ਠੀਕ ਹੈ ਜੀ। ਸੋ ਤਿੱਪਣ ਤੁੱਪਣ ਦੀ ਵੀ ਇਹ ਚੰਗੀ ਹੈ, ਠੀਕ ਹੈ ਜੀ। ਜਿੱਦਾਂ ਮਰਜ਼ੀ ਮੇਰਾ ਭਰਾ ਆਪਣੇ ਤਿੱਪ ਕੇ ਤਸੱਲੀ ਕਰ ਲਿਆ, ਜੇ ਇੱਕੋ ਜਿਹਾ ਨੀਰਾ ਹੋਊਗਾ ਚੌਂ ਥਣਾਂ ਦਾ, ਉਹ ਇੱਥੇ ਆਣ ਕੇ ਵਿਜ਼ਿਟ ਕਰਕੇ ਤਸੱਲੀ ਕਰ ਲਿਓ। ਥਣ ਥੁਣ ਬਹੁਤ ਵਧੀਆ ਲੱਗਾ ਰੋਕ ਰੋਕ ਦਾ। ਆਹ ਦੇਖੋ,
ਨਾ, ਕਿਉਂਕਿ ਤੁਸੀਂ ਰੋਜ਼ ਵੀਡੀਓ ਪਾਉਂਦੇ ਰਹਿੰਦੇ ਜੀ, ਕਿਉਂਕਿ ਆਪਾਂ ਮਾਰਕੀਟ ਤੋਂ ਬਾਹਰ ਹੋ ਕੇ ਵੀ ਨਹੀਂ ਚੱਲ ਸਕਦੇ।
ਵਾਹ, ਅੱਜ ਬਿਲਕੁਲ
ਹਾਂ, ਜੇ ਜਿਹੜੇ ਜਿਹੜਾ ਵੀ ਭੈਣ ਭਰਾ ਖੜੂਗਾ, ਜੇ ਆਪਾਂ ਆਪਾਂ ਆਖਾਂਗੇ ਵੀ ਜਿਹੜੀ ਦਹਾਂ ਵਾਲੀ ਚੀਜ਼ ਆ ਸਾਡੀ ਵੀਹਾਂ 'ਚ ਵਿਕ ਜੂ, ਤੇ ਉਹ ਕਦੀ ਵਿਕਣੀ ਨਹੀਂ ਗੀ।
ਆ ਸਹੀ ਹੈ,
ਤੇ ਜੇ ਕੋਈ ਲੈ ਵੀ ਜਾਊਗਾ ਤੇ ਉਹ ਇੱਕ ਵਾਰੀ ਖੜੂਗਾ, ਮੁੜ ਕੇ ਉਹਨੇ ਦੁਬਾਰਾ ਨਹੀਂ ਆਉਣਾ।
ਨਹੀਂ ਆਉਣਾਗਾ,
ਤੇ ਇਸ ਕਰਕੇ ਆਪਾਂ ਬੜਾ ਮਤਲਬ ਆਪਾਂ ਪਹਿਲਾਂ ਗੱਲ ਕਰ ਲਈ ਤੁਹਾਡੇ ਨਾਲ ਵੀ ਕਿਸੇ ਬੰਦੇ ਦੇ ਨਾਲ ਆਪਾਂ ਵਿਸ਼ਵਾਸਘਾਤ ਨਹੀਂ ਕਰਨਾ।
ਸਹੀ ਹੈ ਜੀ, ਬਿਲਕੁਲ ਬਿਲਕੁਲ।
ਪ੍ਰਮਾਤਮਾ ਨੇ ਬੜਾ ਕੁਝ ਦਿੱਤਾ ਵਾ, ਖਾਣੇ ਦੇ ਸੰਧੂ ਸਾਹਿਬ ਦੋ ਫੁਲਕੇ ਹੀ ਆ ਨਾ, ਐਦੋਂ ਬਾਅਦ ਕੋਈ ਗੱਲ ਨਹੀਂ।
ਬਸ ਜੀ ਬਸ, ਮਸਲਾ ਮਸਲਾ ਤਾਂ ਦੋ ਫੁਲਕਿਆਂ ਦਾ ਹੀ ਹੈ ਜੀ।
ਬੰਦਾ ਘੜੀ ਦਾ ਪ੍ਰਾਹੁਣਾ ਵਾ, ਪਤਾ ਨਹੀਂ ਕਿਹੜੇ ਵੇਲੇ ਕੀ ਹੋ ਜਾਣਾ ਵਾ।
ਵਾਹ ਜੀ ਵਾਹ, ਬਿਲਕੁਲ।
ਤੇ ਇਸ ਕਰਕੇ ਮਹਾਰਾਜ ਨੂੰ ਯਾਦ ਰੱਖੋ ਤੇ ਨੇਕੀ ਦੇ ਕੰਮ ਕਰੋ।
ਆ
ਬਾਬੇ ਨਾਨਕ ਵਾਲੇ ਰਾਹ ਨੂੰ ਲੋਕੀ ਭੁੱਲ ਗਏ ਤੇ ਔਖੇ ਹੋ ਗਏ ਆ, ਤੇ ਇਹ ਕਰਕੇ ਉਹ ਬਾਬੇ ਬਾਬੇ ਨਾਨਕ ਨੇ ਤੇ ਆਪਣਾ ਬਗਦਾਦ ਤੱਕ ਚਲੇ ਗਏ ਸਾਨੂੰ ਸਮਝਾਉਂਦਿਆਂ ਤੱਕ, ਉਹ ਜਿਹੜੇ ਮੁਸਲਮਾਨ ਲੋਕ ਸੀ ਉਹ ਸਮਝ ਗਏ ਆ, ਆ ਸਾਡੇ ਫੇਰ ਉੱਥੇ ਦੇ ਉੱਥੇ ਰਹਿ ਗਏ ਆ।
ਆ ਹਾਂ ਆ
ਪਤਾ ਨਹੀਂ ਆ ਵੀਡੀਓ ਵੇਖੋ ਕੀ ਕਰੀ ਜਾਂਦਾ, ਕੋਈ ਬੰਦਾ ਵੱਢੀ ਜਾਂਦਾ, ਕੋਈ ਕੁਝ ਕਰੀ ਜਾਂਦਾ, ਕੋਈ ਕੁਝ ਕਰੀ ਜਾਂਦਾ।
ਬਿਲਕੁਲ ਬਿਲਕੁਲ ਬਿਲਕੁਲ। ਕੋਈ ਗੋਲੀਆਂ ਮਾਰੀ ਜਾਂਦਾ, ਹਾਲਾਤ ਮਾੜੇ ਤੋਂ ਮਾੜੇ।
ਇੰਨਾ ਕ੍ਰਾਈਮ ਵੱਧ ਗਿਆ ਵਾ। ਹੱਥ ਜੋੜ ਕੇ ਬੇਨਤੀ ਭਰਾਓ, ਬਾਜੋ, ਇਹਨਾਂ ਕੰਮਾਂ 'ਚ ਨਾ ਪਾਓ, ਕਿਸੇ ਦੇ ਨਾਲ ਵਿਸ਼ਵਾਸਘਾਤ ਨਾ ਕਰੋ, ਚੰਗੀਆਂ ਗੱਲਾਂ ਕਰੋ।
ਹਾਂ ਹਾਂ
ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਸਾਰੇ ਲਈ ਬੜਾ ਕੁਝ ਲੈ ਕੇ ਖਲੋਤਾ।
ਹਾਂ
ਗਰੀਬੀ 'ਚ ਰੱਬ ਵਸਦਾ ਵਾ, ਅਮੀਰੀ 'ਚ ਨਹੀਂ ਰੱਬ ਵਸਦਾ।
ਸਹੀ ਹੈ ਜੀ,
ਬੜੇ ਬੜੇ ਇੱਥੇ ਰਾਜੇ ਰਾਵਣ ਵਰਗੇ ਚਲੇ ਗਏ, ਉਹਨਾਂ ਦਾ ਨਾਂ ਨਹੀਂ ਲੈਂਦਾ ਕੋਈ ਅੱਜ।
ਸਹੀ ਹੈ, ਸਹੀ ਹੈ।
ਹੋਰ ਵੀ ਬੜੇ ਬੜੀਆਂ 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 ਵੱਡੀਆਂ ਧਾਰਨਾਵਾਂ ਦੁਨੀਆ ਦੇ ਉੱਤੇ, ਪਰ ਇਹ ਆ ਵੀ ਆਪਣੀ ਹੱਥ ਜੋੜ ਕੇ ਸਾਰੇ ਲੋਕਾਂ ਨੂੰ ਇਹ ਅਪੀਲ ਆ ਵੀ ਚੰਗੇ ਕੰਮ ਕਰੋ, ਵਪਾਰ ਵੀ ਕਰਨਾ ਸੁੱਚਾ ਸਾਚਾ ਕਰੋ, ਕਿਉਂਕਿ ਇਹਨਾਂ ਗੱਲਾਂ ਦੇ ਵਿੱਚ ਕੁਝ ਨਹੀਂ ਰੱਖਿਆ।
ਆ ਹਾਂ
ਬਾਅਦ ਚ ਮੁੜ ਕੇ ਬੰਦੇ ਵੇਂਹਦੇ ਆ ਵੀ ਅਸੀਂ ਕਿੱਥੇ ਫਸ ਗਏ, ਤੇ ਜੇ ਫਸਣ ਵਾਲੇ ਕੰਮ ਕੀਤੇ ਫਸਣਾ ਹੀ ਆ ਤੁਸੀਂ, ਫਿਰ ਛਡਾਵੇ ਕੌਣ?
ਆ ਹਾਂ ਫਸਣਾ ਹੀ ਹੈ, ਬਿਲਕੁਲ ਬਿਲਕੁਲ। ਆ
ਉੱਥੇ ਤੇ ਫਿਰ ਉੱਥੇ ਰਾਮ ਨੂੰ ਰਾਮ ਹੀ ਆ ਨਾ।
ਆ
ਤੇ ਜਿਹੜਾ ਆਪਣਾ ਹਿਰਦਾ ਸਾਫ਼ ਰੱਖੋ, ਇਹਦੇ ਚ ਸਿਮਰਨ ਕਰੋ, ਮਹਾਰਾਜ ਦਾ ਨਾਮ ਲਓ, ਬੜਾ ਕੁਝ ਲਿਖ ਕੇ ਖਲੋਤਾ ਰੱਬ, ਸਾਰਾ ਕੁਝ ਦਿੰਦਾ ਵਾ, ਹਰ ਇੱਕ ਨੂੰ ਦਿੰਦਾ ਵਾ।
ਬਿਲਕੁਲ ਬਿਲਕੁਲ ਜੀ, ਦਿੰਦਾ ਜੀ।
ਮਤਲਬ ਬੜੀ ਚੰਗੀ ਗੱਲ ਆ, ਮਹਾਰਾਜ ਦਾ ਨਾਮ ਲਿਆ ਕਰੋ, ਗੁਰਦੁਆਰੇ ਜਾ ਕੇ ਮੱਥਾ ਟੇਕੋ, ਸ਼ਾਂਤੀ 'ਚ ਰਹੋ, ਕਿਸੇ ਦੇ ਮਗਰ ਨਾ ਲੱਗੋ, ਆਪਣੇ ਘਰ ਦੇ ਵਿੱਚ ਰਹੋ, ਕੰਮ ਕਰੋ, ਕੰਮ ਦੇ ਵਿੱਚ ਹੀ ਬਰਕਤਾਂ।
ਹਾਂ ਬਰਕਤਾਂ, ਬਿਲਕੁਲ ਬਿਲਕੁਲ।
ਹਾਂਜੀ,
ਇਹਦਾ ਇੱਕ ਸਰਦਾਰ ਸਾਹਿਬ ਇਹਦਾ ਮੁੱਲ ਦੱਸ ਦਈਏ ਕਿ ਹਾਂ ਨਾਲ ਹੀ ਗੱਲ ਕਰਦੇ ਆ ਵੀ ਕਿੰਨੇ ਦੀ ਦੇਣੀ ਹੈ।
ਮੁੱਲ ਸੰਧੂ ਸਾਹਿਬ ਆਪਾਂ ਇਹਦਾ ਭਾਵੇਂ ਅੱਸੀ ਵੀ ਮੰਗ ਲਈਏ, ਪਚਾਸੀ ਵੀ ਮੰਗ ਲਈਏ, ਲੋਕੀ ਮੰਗੀ ਜਾਂਦੇ ਆ, ਪਰ ਆਪਾਂ ਇਹ ਕੰਮ ਨਹੀਂ ਕਰਨਾ।
ਆ ਹੂੰ ਹਾਂਜੀ
ਆਪਾਂ ਮੁੱਲ ਤੇ ਇਹਦਾ ਕਰਦੇ ਪਝੱਤਰ ਹਜ਼ਾਰ ਰੁਪਈਆ ਤੇ ਸੱਤਰ ਹਜ਼ਾਰ ਰੁਪਈਏ ਦੀ ਆਪਾਂ ਵੱਛੀ ਦੇ ਦਾਂਗੇ, ਤੇ ਉਹਦੇ ਚੋਂ ਵੀ ਇੱਕ ਹਜ਼ਾਰ ਰੁਪਈਆ ਛੱਡਾਂਗੇ।
ਆ ਠੀਕ ਆ, ਚਲੋ ਜੀ। ਲਓ ਵੀ ਇੱਕ ਘੱਟ ਸੱਤਰ ਦੀ ਵੈੜ ਵੱਡੀ ਆ, ਫਾਰਮ ਵਾਲੀਆਂ ਵੈੜਾਂ ਵਾਂਗੂ ਆ ਵੱਡੀ, ਠੀਕ ਆ ਜੀ।
ਹਾਂਜੀ, ਬਾਕੀ ਤੁਹਾਡੇ ਜੇ ਤੁਸੀਂ ਆਖੋਗੇ ਪੰਜ ਸੱਤ ਸੌ ਰੁਪਈਆ ਮੈਂ ਹੋਰ ਵੀ ਮਾਣ ਕਰ ਸੰਧੂ ਸਾਹਿਬ ਦਾ ਮਾਣ ਹੋਊਗਾ।
ਨਹੀਂ ਮੈਂ ਤਾਂ ਵਾਰੀ ਵਾਰੀ ਕਹਿਣਾ ਜੀ, ਹਾਂ ਆਪਾਂ ਤਾਂ ਭੈਣ ਭਰਾਵਾਂ ਤੋਂ ਸੋਚੀਦਾ ਵੀ ਜਿੰਨਾ ਵੀ ਕਰ ਸਕਦੇ ਉਹਨਾਂ ਕਰਕੇ ਦਿਓ ਲੈਸ।
ਬਿਲਕੁਲ।
ਹਾਂ ਕੋਈ ਗੱਲ ਨਹੀਂ। ਅੱਗੇ ਇਧਰਲੇ ਪਾਸੇ ਕ੍ਰਾਸ ਬਰੀਡ ਇੱਕ ਵਿਖਾ ਦਿੰਦੇ ਆ ਜੀ। ਇਹ ਵੈੜ ਸੂਈ ਸੁਆਈ ਹੈ, ਤਾਜ਼ੀ ਆ, ਮਗਰ ਵੱਛੀ ਆ। ਆ ਬੱਚਾ ਇੱਕ ਵਾਰੀ ਤੁਹਾਨੂੰ ਦਿਖਾ ਦਈਏ। ਅਜੇ ਤਿੰਨ ਕੁ ਦਿਨ ਹੋ ਗਏ ਇਹਨੂੰ ਵੀ।
ਹਾਂਜੀ, ਪਰਸੋਂ ਪਰਸੋਂ ਰਾਤ ਦੀ ਸੂਈ ਜੇ ਵੱਛੀ ਦਿੱਤੀ ਬਹੁਤ ਸੋਹਣੀ ਕਰਮਾਂ ਵਾਲੀ ਨੇ।
ਠੀਕ ਆ ਜੀ, ਲਓ ਜੀ, ਠੀਕ ਆ ਜੀ। ਇਹ ਪਰਸੋਂ ਰਾਤ ਦੀ ਸੂਈ ਹੈ, ਠੀਕ ਆ ਜੀ।
ਹਾਂਜੀ,
ਅੱਜ ਤੀਜਾ ਦਿਨ ਆ, ਬਾਕੀ ਵੈੜ ਤੁਸੀਂ ਵੇਖ ਲਓ।
ਆਹ ਵੇਖੋ ਨਾੜੂ ਸੰਧੂ ਸਾਹਿਬ ਨਾਲ ਆ, ਵੱਛੀ ਵੱਛੀ ਹੀਰਾ, ਵੱਛੀ ਵੇਖੋ ਕਿੱਡੀ ਸੋਹਣੀ ਇਹਦੀ।
ਇੱਥੇ ਰੋਕ ਲਈ ਵੀਰੇ। ਹਾਂ ਹਾਂ ਚੰਗੀ ਹੈ ਬੱਚੀ ਤੋ
ਹਾਂ, ਪਰਸੋਂ ਦੀ ਸੂਈ ਦੇ ਆ ਵੱਲੋਂ ਨਾੜੂ ਨਾਲ, ਗਿੱਲਾ ਨਾੜੂ।
ਨਾੜੂਆ ਨਾਲ ਆ ਬਿਲਕੁਲ। ਤੇ ਇਹਦੇ ਥੱਲੇ ਬੌਲੇ ਦੀ ਸਥਿਤੀ ਭਾਜੀ ਕੀ ਆ?
ਬੋਲਾ ਸੰਧੂ ਸਾਹਿਬ ਇਹਦੇ ਥੱਲੇ ਬਾਰਾਂ ਤੇਰਾਂ ਕਿਲੋ ਹੋਊਗਾ।
ਬਾਰਾਂ ਤੇਰਾਂ ਕਿਲੋ।
ਹਾਂਜੀ, ਬਾਕੀ ਵੀਹ ਕਿਲੋ ਦੀ ਆਪਾਂ ਠੰਡਾ ਕਰਕੇ ਵੀਹ ਕਿਲੋ ਵੱਛੀ ਆਪਣੀ ਦੁੱਧ ਦਊਗੀ।
ਆ ਲਓ ਜੀ। ਹਾਂ
ਚੁਆ ਪਸਮਾ ਐ ਪੂਰੀ ਵੇਖੋ, ਫੁੱਟ ਫੁੱਟ ਦੇ ਉੱਤੇ ਵੱਛੀ ਨੂੰ ਥਣ ਲੱਗਾ।
ਲਓ ਵੀ ਮਰਲੇ ਦੀ ਆ, ਮਰਲੇ ਬੰਦਾ ਨੇ, ਠੀਕ ਆ।
ਹਾਂਜੀ,
ਤੇ ਬਾਕੀ ਇੱਕ ਵਾਰੀ ਤੁਹਾਨੂੰ ਆਪਾਂ ਅੱਗੇ ਤੋੜ ਕੇ ਦਿਖਾਉਣੇ ਆ। ਬੌਲੇ ਦੀ ਸਟਾਰਟਿੰਗ ਅਠਾਰਾਂ ਕਿ ਸਤਾਰਾਂ ਕਿਲੋ?
ਵੀਹ ਕਿਲੋ ਦਊਗੀ।
ਨਹੀਂ ਹੁਣ ਸਟਾਰਟਿੰਗ ਬੌਲੇ ਦੀ ਆ, ਬੌਲੇ ਦੀ ਸਟਾਰਟਿੰਗ ਬੌਲਾ ਬਾਰਾਂ ਤੇਰਾਂ ਕਿਲੋ ਆ ਦੁੱਧ।
ਨਹੀਂ ਹੁਣ ਬਾਰਾਂ ਤੇਰਾਂ ਕਿਲੋ ਬੋਲਾ ਜੇ, ਪਰਸੋਂ ਰਾਤ ਦੀ ਸੂਈ ਜੇ। ਹਾਂਜੀ,
ਅੱਗੇ ਕਿਸੇ ਭਰਾ ਕੋਲੇ ਚੰਗੀ ਸੇਵਾ ਦੀ ਥਾਂ ਤੇ ਚਲੀ ਗਈ ਦੁੱਧ ਦੋਸਤੋ ਪਸ਼ੂ ਨੇ ਚਵਾਉਣਾ ਹੀ ਚਵਾਉਣਾ। ਇਹ ਕਰਮਾਂ ਵਾਲੀਆਂ ਹੈਗੀਆਂ, ਜਿੰਨਾ ਪਾਲਾਂਗੇ ਉਹਨਾਂ ਹੀ ਨਾ ਦੇ ਦੇਣਾ, ਠੀਕ ਆ ਜੀ। ਵਹਿੜਾਂ ਦੀ ਖਾਸੀਅਤ ਆ, ਜਿੰਨਾ ਕੁ ਪਾਲਾਂਗੇ ਉਹਨਾਂ ਕੁ ਕਰਮਾਂ ਵਾਲੀਆਂ ਡਬਲ ਕਰਕੇ ਦੇ ਦਿੰਦੀਆਂ ਨੇ। ਵੱਡੇ ਕੱਦ ਵਿੱਚ ਆ, ਸੂ ਸੁਭਾਅ ਦੇ ਵਿੱਚ। ਇੱਕ ਵਾਰੀ ਚਲੋ ਅੱਜ ਤੀਜਾ ਕੁ ਦਿਨ ਆ, ਦੂਜਾ ਤੀਜਾ ਕੁ ਦਿਨ ਮਗਰ ਵੱਛੀ ਨੂੰ ਜਨਮ ਦਿੱਤਾ। ਤੇ ਭਾਜੀ ਮੇਜਰ ਸਿੰਘ ਦਾ ਹੁਣਾਂ ਦੀ ਗੱਲ ਸੁਣੋ ਵੀ ਬਿਲਕੁਲ ਫੁੱਟ ਫੁੱਟ ਤੇ ਥਣ ਲੱਗਾ। ਵੰਡ ਵਿਰਲ ਬੜੀ ਪਿਆਰੀ, ਇੱਧਰ ਤੁਹਾਨੂੰ ਵਿਖਾਈਏ ਆਪਾਂ। ਤੇ ਆ ਦੇਖੋ ਅਗਲੇ ਥਣ ਕਿੱਥੇ ਆ ਤੇ ਮਗਰਲੇ ਕਿੱਥੇ ਆ, ਠੀਕ ਆ ਜੀ। ਸੋ ਜਿੱਦਾਂ ਮਰਜ਼ੀ ਮੇਰਾ ਭਰਾ ਭਾਵੇਂ ਮੈਜਰਮੈਂਟ ਕਰ ਲਿਓ, ਠੀਕ ਆ ਜੀ, ਮਿੰਤੀ ਮਾਰ ਲਿਆ ਜੀ ਵੀ ਫੁੱਟ ਫੁੱਟ ਦੀ ਦੂਰੀ ਕਹਿੰਦੇ ਆ ਇਹਨੂੰ। ਆਹ ਦੇਖੋ, ਸੋ ਕਾਫੀ ਵਧੀਆ ਦੋਸਤੋ ਥਣ ਲੇਵਾ, ਬਾਰਾਂ ਲੀਟਰ ਤੇਰਾਂ ਬਾਰਾਂ ਤੇਰਾਂ ਲੀਟਰ ਇਹਦੇ ਥੱਲੇ ਇਸ ਵਕਤ ਬੌਲਾ। ਸੋ ਬੱਚਾ ਨਾਲ ਹੀ ਲਾ ਗਿਆ ਜੀ, ਲਾ ਲਓ ਬੱਚਾ, ਬੱਚਾ ਲਾ ਕੇ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਨਾਲ ਹੀ ਤੁਹਾਨੂੰ ਦਿਖਾ ਦਿੰਦੇ ਆ, ਠੀਕ ਹੈ ਜੀ।
ਆਹ ਸੰਧੂ ਸਾਹਿਬ ਬੱਚਾ ਲਾ ਦਈਏ, ਧਾਰ ਵੇਖ ਲਓ ਇੱਕ ਵਾਰੀ,
ਆਹ ਦੇਖੋ,
ਬਹੁਤ ਜ਼ਿਆਦਾ ਠੰਡੀ ਧੀਰੀ, ਚਵਾ ਪਸਮਾ ਇੱਕੇ ਵਾਰੀ ਦੁੱਧ ਸੁੱਟਦੀ ਮਈਆਂ ਨੂੰ।
ਆਹ ਤੋ ਇਹਦੀ ਆਪਾਂ ਡਿਮਾਂਡ ਭਾਜੀ ਕੀ ਕਰਦੇ ਆ, ਕਿੰਨੇ ਕੁ ਦੀ ਦੇ ਦਾਂਗੇ?
ਇਹ ਸੰਧੂ ਸਾਹਿਬ ਆਪਾਂ ਮੁੱਲ ਤੇ ਕਰਨ ਨੂੰ ਇਹਦਾ ਵੀ ਆਪਾਂ ਉਹਦੇ ਜਿੰਨਾ ਹੀ ਕਰ ਦਈਏ, ਭਾਵੇਂ
ਪਝੱਤਰ ਬਹੱਤਰ ਕੁਛ ਵੀ ਕਰੀ ਚੱਲੀਏ, ਸੱਤਰ ਸੱਤਰ
ਇੱਕੋ ਜਿੰਨੇ ਇੱਕੋ ਰੇਟ ਤੇ ਦੇ ਦੇਣੀ ਆ, ਚੱਲਣ ਦੋ, ਸੱਤਰ ਦੀ ਦੇ ਦਾਂਗੇ ਜਾਂ ਇੱਕ ਹਜ਼ਾਰ ਰੁਪਈਆ ਦਾ ਵੀ ਛੱਡ ਦਾਂਗੇ ਆਪਾਂ, ਪਰ ਵੱਛੀ ਨੱਬੇ ਹਜ਼ਾਰ ਰੁਪਈਏ ਦੀ ਏ।
ਚਲੋ। ਹਾਂ ਨਹੀਂ ਵੈੜ ਚੰਗੀ ਆ, ਵੈੜ ਦੀ ਮੈਨੂੰ ਤਾਂ ਕੋਈ ਚਲੋ ਕੀਮਤ ਹੀ ਕੋਈ ਨਹੀਂ ਕਿ ਜਿੱਡੀਆਂ ਸਫਾਈਆਂ ਕਰਮ ਵਾਲੀ ਨੂੰ ਲੱਗੀ ਆ।
ਹਾਂ, ਕਿਸੇ ਵੀਰ ਭਰਾ ਨੇ ਵਪਾਰੀ ਨੇ ਵੀ ਖੜਨੀਆਂ, ਉਹ ਵੀ ਖੜ ਸਕਦਾ, ਵਿਕਦੀਆਂ ਜਾ ਤੇ ਆਪਣਾ ਕੁਝ ਨਹੀਂ ਬੰਦੇ ਦਾ,
ਆ ਆ ਸਹੀ ਆ।
ਮੇਰਾ ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਦੇ ਕਿਆ ਲਾਗੇ ਮੇਰਾ।
ਆ ਹਾਂ ਮੇਰਾ
ਤੇ ਆਪਣਾ ਤੇ ਹੈ ਨਹੀਂ ਸੰਧੂ ਸਾਹਿਬ, ਬਾਕੀ ਇਹ ਕਰਮਾਂ ਵਾਲੀਆਂ ਭਰੀਆਂ ਵਾ, ਇਹਨਾਂ ਦੇ ਨਾਲ ਜੀ ਲੱਗਾ ਰਹਿੰਦਾ ਵਾ।
ਆ ਆ ਆ
ਚੰਗੇ ਤੋਂ ਚੰਗੇ ਡੰਗਰ ਖਰੀਦਣ ਦਾ ਵੇਚਣ ਦਾ ਆਪਾਂ ਨੂੰ ਸ਼ੌਂਕ ਆ, ਚੰਗਾ ਹੀ ਲਿਆਈਦਾ ਵਾ।
ਸ਼ੌਂਕ ਆ ਜੀ। ਆ
ਤੇ ਬਾਕੀ ਇਹੋ ਹੀ ਆ ਵੀ ਸਾਰੇ ਵੀਰੇ ਵੀਰਾਂ ਭੈਣਾਂ ਨੂੰ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਆ
ਤੇ ਬਸ ਇਹੋ ਹੀ ਆ ਵੀ ਮਹਾਰਾਜ ਦਾ ਸਿਮਰਨ ਕਰਿਆ ਕਰੋ ਜਿੰਨਾ ਕਰ ਸਕਦੇ ਜੇ, ਤਗੜੇ ਹੋ ਕੇ ਕਰੋ, ਤਗੜੇ ਹੋ ਕੇ ਕਰੋ।
ਆ ਆ
ਜੇ ਪਾਠ ਨਹੀਂ ਕਰ ਸਕਦੇ, ਪਹਿਲੀ ਪੌੜੀ ਦਾ ਪਾਠ ਹਰ ਇੱਕ ਬੰਦੇ ਨੂੰ ਅਨਪੜ੍ਹ ਨੂੰ ਵੀ ਆਉਂਦਾ ਵਾ, ਤੇ ਉਹਨੂੰ ਇਸ ਕਰਕੇ ਸਿਮਰਨ ਕਰ, ਉਹਨੇ ਆਖਿਆ ਕਰਕੇ ਤੇ ਵੇਖ, ਰੱਬ ਕਹਿੰਦਾ ਤੂੰ ਮੇਰੇ ਵੱਲ ਇੱਕ ਕਦਮ ਆਏਗਾ ਤੇ ਮੈਂ ਤੇਰੇ ਵੱਲ ਦਸ ਕਦਮ ਆਊਂਗਾ।
ਆਉਂਦਾ ਜੀ ਆਉਂਦਾ, ਬਿਲਕੁਲ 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 ਸਹੀ ਆ ਜੀ, ਕਰਕੇ ਵੇਖੇ, ਬਿਲਕੁਲ ਬਿਲਕੁਲ
ਤੇ ਕਿਤੇ ਕਰਕੇ ਵੇਖੇ ਬੰਦਾ। ਸ਼ਾਮਾਂ ਨੂੰ ਆਪਣਾ ਰਹਿਰਾਸ ਦਾ ਪਾਠ ਕਰੋ, ਰਾਤ ਨੂੰ ਕੀਰਤਨ ਸੋਹਲਾ ਸਾਹਿਬ ਜੀ ਦਾ ਪਾਠ ਕਰੋ, ਰੱਜ ਕੇ ਨੀਂਦ ਆਉਂਦੀ ਆ।
ਰੱਜ ਕੇ ਆਉਂਦੀ ਹੈ, ਬਿਲਕੁਲ ਜੀ
ਬਾਕੀ ਕੰਮ ਧੰਦੇ ਤੇ ਸਾਰੇ ਇੱਥੇ ਹੀ ਰਹਿ ਜਾਣੇ ਆ।
ਸਹੀ ਹੈ, ਸਹੀ।
ਤੇ ਬਾਕੀ ਸਾਰਿਆਂ ਨੂੰ ਵੀਰਾਂ ਭੈਣਾਂ ਨੂੰ ਜਿੱਥੇ ਵੀ ਦੇਸ਼ ਵਿਦੇਸ਼ ਦੇ ਵਿੱਚ ਜੇ ਕੋਈ ਆਪਣਾ ਭੈਣ ਭਰਾ ਸੁਣਦਾ ਉਹਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ,
ਸਾਰੇ ਜੀਂਦੇ ਵਸਦੇ ਰਹੋ, ਹੱਸਦੇ ਖੇਡਦੇ ਰਹੋ, ਚੰਗੇ ਕਰਮ ਕਰੋ।
ਬਿਲਕੁਲ ਮਿਹਰਬਾਨੀ ਭਾਜੀ, ਮਿਹਰਬਾਨੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ ਇਹ ਅੱਜ ਐਨੀਮਲ ਸੀਗੇ ਤੇ ਇਹ ਸਰਦਾਰ ਮੇਜਰ ਸਿੰਘ ਹੁਣਾਂ ਦੇ ਕੁਝ ਵਿਚਾਰ ਸੀਗੇ ਸਾਰੀ ਜਗਤ ਵਾਸਤੇ, ਸਾਰਿਆਂ ਦੀ ਭਲਾਈ ਵਾਸਤੇ, ਠੀਕ ਆ ਜੀ। ਤੇ ਜਰੂਰ ਗੌਰ ਕਰਿਆ ਜੇ, ਚੰਗੀ ਚੀਜ਼ ਨੂੰ ਅਡਾਪਟ ਕਰਨਾ ਚਾਹੀਦਾ, ਚੰਗੀ ਚੀਜ਼ ਨੂੰ ਸਮਝਣਾ ਚਾਹੀਦਾ, ਮਾੜੀਆਂ ਚੀਜ਼ਾਂ ਛੱਡਣੀਆਂ ਚਾਹੀਦੀਆਂ ਨੇ। ਇਹ ਗੱਲਾਂ ਬਾਤਾਂ ਸਾਨੂੰ ਨੰਬਰ ਸਕਰੀਨ ਦੇ ਉੱਪਰ ਚੱਲਣ ਦੇ ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਧੰਨਵਾਦ ਵੀਡੀਓ ਵੇਖਣ ਦੇ ਲਈ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।